ਮੈਂ ਫੌਜਾ ਸਿੰਘ ਸਰਾਰੀ, MLA ਹਲਕਾ ਗੁਰੂ ਸਾਹਿਬ। ਮੇਰੇ ਪੰਜਾਬ ਵਾਸੀਓ ਤੇ ਹਲਕਾ ਗੁਰੂ ਸਾਹਿਬ ਦੇ ਨਿਵਾਸੀਓ, ਮੇਰੀ ਤੁਹਾਨੂੰ ਸਾਰਿਆਂ ਨੂੰ ਨਮਸਕਾਰ। ਜਸ਼ਨ ਬਾਵਾ ਦੀ ਮੌਤ ਤੇ ਕੁਝ ਸ਼ਰਾਰਤੀ ਅਨਸਰ ਰਾਜਨੀਤੀ ਕਰ ਰਹੇ ਨੇ। ਨਿੰਦਣਯੋਗ ਹੈ ਕਿ ਜਦੋਂ ਪੰਜਾਬ ਪੁਲਿਸ ਸਿੱਟ ਬਣਾ ਕੇ ਇਨਕੁਆਇਰੀ ਕਰ ਰਹੀ ਹੈ, ਜਿਹੜੇ ਬੰਦੇ ਗੁਨਾਹਗਾਰ ਪਾਏ ਗਏ ਉਹਨਾਂ ਦੇ ਖਿਲਾਫ ਕਾਰਵਾਈ ਹੋ ਜਾਣੀ ਹੈ। ਪਰ ਜਿਹੜੇ ਕੁਝ ਅਜਿਹੇ ਲੋਕ ਨੇ ਕ੍ਰਿਮੀਨਲ, ਜਿਨ੍ਹਾਂ ਦਾ ਆਪਣਾ ਪਿਛੋਕੜ ਏਡਾ ਵਧੀਆ ਨਹੀਂ ਹੈ, ਤੇ ਉਹ ਅੱਜ ਹਲਕਾ ਇੰਚਾਰਜ ਲੱਗਣ ਦੀ ਤਾਕ ਵਿੱਚ ਨੇ, ਉਹ ਇਹ ਸੁਪਨੇ ਨੂੰ ਭੁੱਲ ਜਾਣ। ਜਦੋਂ ਤੱਕ ਵਿਧਾਇਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਹੈ ਤੇ ਉਹ ਇਹ ਸੁਪਨਾ ਇਹਨਾਂ ਦਾ ਗਲਤ ਹੈ, ਇਹ ਫੇਲ ਹੋਣਗੇ। ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੇ, ਸੱਚ ਨੇ ਜਿੱਤਣਾ ਹੈ। ਇਹ ਜਿਹੜੀ ਬਕਵਾਸਬਾਜ਼ੀਆਂ ਪਰਿਵਾਰ ਨੂੰ, ਸ਼ਰੀਫ ਪਰਿਵਾਰ ਨੂੰ ਭੜਕਾ ਕੇ ਧਰਨੇ ਮੁਜ਼ਾਹਰੇ ਕਰਾਉਣ ਲੱਗੇ ਹੋਏ ਨੇ, ਇਹ ਸਾਰਾ ਕੁਝ ਦੋ ਚਾਰ ਬੰਦੇ ਨੇ। ਜਲਦੀ ਹੀ ਉਹਨਾਂ ਦਾ, ਕਿਉਂਕਿ ਮੈਂ ਜ਼ਿਆਦਾ ਇਸ ਕਰਕੇ ਨਹੀਂ ਬੋਲਦਾ ਕਿ ਮਰਿਆਂ ਤੇ ਰਾਜਨੀਤੀ ਕਰਨੀ ਠੀਕ ਨਹੀਂ, ਜਿਹੜਾ ਸੱਚ ਹੈ ਉਹ ਸਾਰਾ ਸਾਹਮਣੇ ਆ ਜਾਏਗਾ। ਔਰ ਲੁਧਿਆਣੇ ਡਿਊਟੀ ਲੱਗੀ ਹੋਣ ਕਰਕੇ ਜ਼ਿਆਦਾ ਸਮੇਂ ਦੀ ਵੀ ਘਾਟ ਰਹਿੰਦੀ ਹੈ। ਮੈਂ ਤੁਹਾਨੂੰ ਜਲਦੀ ਹੀ ਸਾਰਾ ਕੁਝ ਦੱਸਾਂਗਾ ਕਿ ਕਿਹੜੇ ਕਿਹੜੇ ਕਿੱਥੇ ਕਿੱਥੇ ਜਾ ਕੇ ਬਕਵਾਸਬਾਜ਼ੀ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਸੀ, ਜਿਹੜੇ ਆਪਣੇ ਆਪ ਨੂੰ ਅਖੌਤੀ ਲੀਡਰ ਕਹਾਉਂਦੇ, ਜਿਨ੍ਹਾਂ ਦੇ ਵਿੱਚ ਸਮਾਜ ਦੇ ਵਿੱਚ ਉਹਨਾਂ ਦੀ ਕੋਈ ਔਕਾਤ ਹੀ ਨਹੀਂ, ਨਾ ਉਹਨਾਂ ਦਾ ਕੋਈ ਸਮਾਜ ਦੇ ਵਿੱਚ ਅਕਸ ਹੈ, ਉਹ ਸੁਪਨੇ ਲੈਣ ਲੱਗ ਗਏ ਕਿ ਅਸੀਂ ਫੌਜਾ ਸਿੰਘ ਸਰਾਰੀ ਨੂੰ ਹਟਾ ਕੇ ਤੇ ਅਸੀਂ ਹਲਕਾ ਇੰਚਾਰਜ ਲੱਗ ਜਾਂਗੇ। ਇਹ ਸੁਪਨਾ ਉਹਨਾਂ ਦਾ ਗਲਤ ਹੈ, ਇਹ ਕਦੇ ਕਾਮਯਾਬ ਨਹੀਂ ਹੋਣਾ। ਜਦੋਂ ਤੱਕ ਲੋਕ ਮੈਨੂੰ ਪਿਆਰ ਕਰਦੇ ਨੇ, ਮੇਰੇ ਨਾਲ ਨੇ। ਕਾਫੀ ਲੋਕ ਜਿਹੜੇ ਨੇ, ਦੱਸੋ ਜੀ ਅਸੀਂ ਕੀ ਕਰੀਏ। ਮੈਂ ਸਾਰਿਆਂ ਨੂੰ ਕਹਿ ਰਿਹਾ, ਬੇਨਤੀ ਕਰਦਾ ਕਿ ਕਿਸੇ ਨੇ ਵੀ ਕਾਨੂੰਨ ਨੂੰ ਹੱਥ ਵਿੱਚ ਨਹੀਂ ਲੈਣਾ, ਸ਼ਾਂਤੀ ਬਣਾ ਕੇ ਰੱਖਣੀ ਹੈ। ਪੁਲਿਸ ਵਿਭਾਗ ਆਪਣਾ ਕੰਮ ਕਰ ਰਿਹਾ ਹੈ, ਜਿਹੜੇ ਜਿਹੜੇ ਦੋਸ਼ੀ ਪਾਏ ਗਏ ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ। ਕਿਸੇ ਨੇ ਵੀ ਕੋਈ ਅਜਿਹਾ ਕਦਮ ਨਹੀਂ ਚੁੱਕਣਾ ਜਿਹਦੇ ਨਾਲ ਕੋਈ ਕਾਨੂੰਨ ਦੀ ਉਲੰਘਣਾ ਹੋਵੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।